Ludhiana ਦੇ ਸਿਵਲ ਹਸਪਤਾਲ ਪਹੁੰਚੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਅਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਨਾਲ ਮਿਲ ਕੇ ਅੱਠ ਬੈੱਡ ਵਾਲੇ ਆਈਸੀਯੂ ਸੈਂਟਰ ਦਾ ਉਦਘਾਟਨ ਕੀਤਾ। ਉਹਨਾਂ ਨੇ ਕਿਹਾ ਹੈ ਸਾਰੀਆਂ ਸੁਵਿਧਾਵਾਂ ਚੰਗੀ ਤਰ੍ਹਾਂ ਨਾਲ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਕਿਹਾ ਜਿੱਥੇ ਲੋਕਾਂ ਨੂੰ ਇਹਨਾਂ ਸੁਵਿਧਾਵਾਂ ਦੇ ਲਈ ਹੋਰਨਾਂ ਹਸਪਤਾਲਾਂ 'ਚ ਜਾਣਾ ਪੈਂਦਾ ਸੀ, ਹੁਣ ਲੋਕਾਂ ਨੂੰ ਹਰ ਸੁਵਿਧਾ ਇੱਥੇ ਹੀ ਮਿਲੇਗੀ।
ਲੁਧਿਆਣੇ ਦਾ ਹਸਪੀਟਲ ਹੈ, ਇਹਨੂੰ ਬਿਲਕੁਲ ਅਤੀ ਆਧੁਨਿਕ ਬਣਾਇਆ ਗਿਆ। ਉਹਦੇ 'ਚ ਪਿਛਲੀ ਵਾਰੀ ਜਦੋਂ ਆਏ ਸੀ, ਤੁਸੀਂ ਦੇਖਿਆ ਵੀ ਬਹੁਤ ਸਾਰੀਆਂ ਸਹੂਲਤਾਂ, ਵਾਰਡ, ਸਾਰੇ ਸਾਰਿਆਂ ਦੀ ਰੈਨੋਵੇਸ਼ਨ ਹੋਈ ਆ ਜੀ, ਔਰ ਆਪਰੇਸ਼ਨ ਥੀਏਟਰ ਏ ਕਲਾਸ ਆ ਜਿਹੜੇ ਵਰਲਡ ਕਲਾਸ ਹੈ। ਉਹਦੇ ਵਿੱਚ ਜਿਹੜਾ ਆਈਸੀਯੂ ਹੈ, ਇਹਦਾ ਥੋੜ੍ਹਾ ਜਿਹਾ ਕੰਮ ਰਹਿੰਦਾ ਸੀ ਉਦੋਂ, ਔਰ ਸਾਡਾ ਵਾਅਦਾ ਸੀਗਾ ਕਿ ਇਹ ਵੀ ਅਸੀਂ ਇਹਨੂੰ ਜਲਦੀ ਸ਼ੁਰੂ ਕਰਨਾ। ਹੁਣ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਅਲਟਰਾ ਮਾਡਰਨ ਜਿਹੜਾ ਇੰਟੈਂਸਿਵ ਕੇਅਰ ਯੂਨਿਟ ਹੈ। ਜਿਹੜੇ ਕ੍ਰਿਟੀਕਲ ਪੇਸ਼ੈਂਟ ਹੈ, ਜਿਹਨਾਂ ਨੂੰ ਲਾਈਫ ਸਪੋਰਟ ਦੀ ਲੋੜ ਹੈ, ਪਹਿਲਾਂ ਉਹਨਾਂ ਨੂੰ ਅਸੀਂ ਰੈਫਰ ਕਰਦੇ ਸੀ, ਹੁਣ ਰੈਫਰ ਨਹੀਂ ਕਰਨਾ ਪਏਗਾ, ਇੱਥੇ ਇਲਾਜ ਹੋਏਗਾ। ਉਹਦੇ ਵਾਸਤੇ ਬਹੁਤ ਸਾਰਾ ਸੰਜੀਵ ਜੀ ਨੇ ਜਿਹੜਾ ਹੈਗਾ ਪਹਿਲਾਂ ਉਹਦੀ ਬਿਲਡਿੰਗ ਦੀ ਰੈਨੋਵੇਸ਼ਨ, ਵਾਸ਼ਰੂਮਸ, ਸੀਵਰੇਜ, ਔਰ ਉਸ ਤੋਂ ਸਿਵਾਏ ਫਿਰ ਇਕਵਿਪਮੈਂਟ ਸਾਰੀ ਅਪ ਟੂ the mark, ਔਰ ਉਸ ਤੋਂ ਜਿਹੜੀ ਮੈਨ ਪਾਵਰ ਹੈ ਉਹਦੀ ਕੁਛ ਟ੍ਰੇਨਿੰਗ ਦਾ ਇਸ਼ੂ ਸੀਗਾ ਜੀ, ਕੁਛ ਰਿਕਰੂਟਮੈਂਟ ਦਾ ਇਸ਼ੂ ਸੀਗਾ। ਸਾਰੀਆਂ ਜਿੰਨੀਆਂ ਟੀਥਿੰਗ ਟਰਬਲ ਸੀਗੀਆਂ, ਉਹਨਾਂ ਨੂੰ ਅਸੀਂ ਓਵਰਕਮ ਕਰਕੇ ਅੱਜ ਜਿਹੜਾ ਹੈਗਾ ਇਹ ਅਸੀਂ ਲੁਧਿਆਣੇ ਦੀ ਜਨਤਾ ਨੂੰ ਔਰ ਪੰਜਾਬ ਦੀ ਜਨਤਾ ਨੂੰ ਡੈਡੀਕੇਟ ਕਰ ਰਹੇ ਹਾਂ। ਬਹੁਤ ਬਿਜ਼ੀ ਹਸਪੀਟਲ ਹੈ, ਡੇਢ ਦੋ ਹਜ਼ਾਰ ਦੀ ਰੋਜ਼ ਦੀ ਓਪੀਡੀ ਹੈ, ਔਰ ਇਹਦੇ 'ਚ ਬਹੁਤ ਸਾਰੇ ਜਿਹੜਾ ਤੁਹਾਡਾ ਇੰਡਸਟਰੀਅਲ ਟਾਊਨ ਹੈ ਔਰ ਇੰਡਸਟਰੀਅਲ ਐਕਸੀਡੈਂਟ, ਤੁਹਾਡੇ ਪਹਿਲਾਂ ਤੁਹਾਨੂੰ ਯਾਦ ਹੋਣਾ ਮੈਂ ਆਇਆ ਸੀ ਜਦੋਂ ਇੱਕ ਐਕਸੀਡੈਂਟ ਹੋ ਗਿਆ ਸੀ ਗੈਸ ਦਾ, ਗੈਸ ਲੀਕ ਦਾ। ਸੋ ਬਹੁਤ ਸਾਰੇ ਕੰਡੀਸ਼ਨਸ ਹੁੰਦੀਆਂ ਜਿੱਥੇ ਬੰਦੇ ਨੂੰ ਟੈਂਪਰੇਰੀ ਲਾਈਫ ਸਪੋਰਟ ਦੀ ਲੋੜ ਹੁੰਦੀ ਹੈ, ਤੇ ਜੇ ਉਸ ਵੇਲੇ ਉਹ ਲਾਈਫ ਸਪੋਰਟ ਮਿਲ ਜਾਏ ਤਾਂ ਬੰਦੇ ਨੂੰ ਜ਼ਿੰਦਗੀ ਦੁਬਾਰਾ ਮਿਲ ਜਾਂਦੀ ਹੈ। It's like a second birth. ਤੇ ਇਹ ਬਹੁਤ ਮੱਚ ਨੀਡਡ ਸੀਗਾ ਜੀ। ਇਹ ਜਿਹੜੇ ਸਾਡੇ ਜਿੰਨੇ ਆਪਣੇ ਮੇਰੇ ਸੰਜੀਵ ਅਰੋੜਾ ਜੀ ਨੇ ਲੀਡ ਰੋਲ ਪਲੇ ਕੀਤਾ ਇਹਦੇ ਵਿੱਚ, ਫੰਡਿੰਗ ਵਾਈਜ਼, ਪਲੈਨਿੰਗ ਵਾਈਜ਼ ਸਾਰਾ ਕੁਛ ਮੁੰਡੀਆਂ ਜੀ ਨੇ, ਔਰ ਜਿਹੜੇ ਸਾਡੇ ਲੋਕਲ ਐਮ ਐਲ ਏ ਆ ਜੀ ਅਸ਼ੋਕ ਪ੍ਰਾਸ਼ਰ ਜੀ, ਇਹ ਸਾਰਿਆਂ ਨੇ, ਸਾਡੇ ਸਿਵਲ ਸਰਜਨ, ਡਿਪਟੀ ਕਮਿਸ਼ਨਰ, ਸਾਰੇ ਜਿੰਨੇ ਵੀ ਸਾਡੇ, ਅਸੀਂ ਸਾਰਿਆਂ ਨੇ ਇੱਕ ਜਿਹੜੀ ਟੀਮ ਹੈ ਕੇਜਰੀਵਾਲ ਜੀ ਦੀ ਔਰ ਮਾਨ ਸਾਹਿਬ ਦੀ, ਅਸੀਂ ਮਿਲ ਕੇ ਕੰਮ ਕੀਤਾ ਔਰ ਤੁਹਾਡੇ ਸਾਹਮਣੇ ਆ ਰਿਜ਼ਲਟਸ ਹੈ, ਔਰ ਲਗਾਤਾਰ ਇੰਪਰੂਵਮੈਂਟਸ ਹੋ ਰਹੀਆਂ, ਅਜੇ ਹੋਰ ਵੀ ਹੋਣਗੀਆਂ। ਕੱਲ੍ਹ ਨੂੰ ਵਰਲਡ ਥੈਲੇਸੀਮੀਆ ਡੇ ਆ, ਉਹਦੇ ਤੇ ਅਸੀਂ ਬਹੁਤ ਵੱਡੇ ਜਿਹੜੇ ਪ੍ਰੋਗਰਾਮ ਹੈ ਲਾਂਚ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਅਸੀਂ ਆਉਣ ਵਾਲੇ ਪੰਜ ਸੱਤ ਸਾਲ ਦੇ ਵਿੱਚ ਭਾਰਤ ਨੂੰ ਜਿਹੜਾ ਥੈਲੇਸੀਮੀਆ ਮੁਕਤ ਜਿਹੜਾ ਦੇਸ਼ ਬਣਾਈਏ। ਇਹ ਪੋਸੀਬਲ ਹੈ, ਬਹੁਤ ਸਾਰੇ ਦੇਸ਼ ਥੈਲੇਸੀਮੀਆ ਨੂੰ ਕੰਟਰੋਲ ਕਰ ਚੁੱਕੇ ਆ, ਤੇ ਉਹਦੇ ਵਾਸਤੇ ਵੀ ਅਸੀਂ ਜਿਹੜਾ ਹੈਗਾ ਉਹਦੀ ਸਟ੍ਰੈਟਜੀ ਬਣਾਈ ਹੈ। ਉਹਦੇ ਵਾਸਤੇ ਜਿਵੇਂ ਤੁਹਾਡੇ ਅਸੀਂ ਆਲਰੇਡੀ ਜਿਹੜਾ ਇੱਕ ਪ੍ਰੋਗਰਾਮ ਹੈ ਉਹ ਸੀਐਮਸੀ ਨਾਲ ਕੋਲੈਬੋਰੇਸ਼ਨ ਕਰਕੇ ਬੋਨ ਮੈਰੋ ਟਰਾਂਸਪਲਾਂਟ ਸ਼ੁਰੂ ਕਰਨ ਜਾ ਰਹੇ ਹਾਂ ਸਾਰੇ ਪੰਜਾਬ 'ਚ, ਹੱਬ ਐਂਡ ਸਪੋਕ 'ਚ। ਜਿਸ ਤਰ੍ਹਾਂ ਪਹਿਲਾਂ ਅਸੀਂ ਸਟ੍ਰੋਕ ਦੇ ਉੱਤੇ ਕੀਤਾ, ਸਟੈਮੀ ਦੇ ਉੱਤੇ, ਹਾਰਟ ਦਾ ਕੀਤਾ, ਐਪੀਲੈਪਸੀ ਤੇ ਕੀਤਾ, ਬਹੁਤ ਸਾਰੇ ਸਾਡੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਨਵੇਂ ਜਿਹੜੇ ਪ੍ਰੋਗਰਾਮ ਹੈ, ਐਨਸੀਡੀ ਦਾ ਚੱਲ ਰਿਹਾ ਅੱਜ ਕੱਲ੍ਹ ਸਾਡਾ ਡੈਂਗੀ ਵਾਸਤੇ ਜਿਹੜਾ ਹੈਗਾ ਹਰ ਸ਼ੁੱਕਰਵਾਰ ਡੈਂਗੂ ਤਿਉਹਾਰ, ਉਹ ਸ਼ੁਰੂ ਹੋ ਰਿਹਾ ਜੀ ਪਰਸੋਂ ਤੋਂ, ਮਤਲਬ ਮੈਂ ਉਹ ਵੀ ਲਾਂਚ ਕਰ ਰਿਹਾ ਹੈਗਾ। ਉਹਦੇ 'ਚ ਅਸੀਂ ਸਾਰੇ ਨਰਸਸ ਦੀ ਟ੍ਰੇਨਿੰਗ ਕੀਤੀ ਹੈ, ਔਰ ਇਸੇ ਤਰ੍ਹਾਂ ਜਿਹੜੇ ਤੁਹਾਡੇ ਬਾਕੀ ਸਾਰੇ ਜਿੰਨੇ ਪੈਰਾਮੈਡਿਕਸ ਆ ਉਹਨਾਂ ਦੀ, ਤੇ ਹੁਣ ਟੀਚਰਸ ਦੀ ਟ੍ਰੇਨਿੰਗ ਚੱਲ ਰਹੀ ਹੈ। ਉਸ ਤੋਂ ਬਾਅਦ ਬੱਚਿਆਂ ਦੀ ਟ੍ਰੇਨਿੰਗ ਹੋਏਗੀ, ਤੇ ਅਸੀਂ ਵੀਹ ਲੱਖ ਬੱਚਿਆਂ ਨੂੰ ਟ੍ਰੇਨਿੰਗ ਦੇ ਦੇਣੀ ਆ ਤਾਂ ਕਿ ਜਿਹੜਾ ਡੈਂਗੀ ਆ ਉਹ ਮਤਲਬ ਪੰਜਾਬ 'ਚੋਂ ਤੁਹਾਨੂੰ ਲੱਭੇ ਨਾ ਉਹ। ਪਿਛਲੀ ਵਾਰੀ ਪੰਜਾਹ ਪਰਸੈਂਟ ਰਿਡਕਸ਼ਨ ਹੋਈ ਸੀ, ਇਸ ਵਾਰੀ ਅਸੀਂ ਅੱਸੀ ਪਰਸੈਂਟ। ਅਸੀਂ ਮਲਟੀ ਸੈਕਟੋਰਲ ਕੋਆਰਡੀਨੇਸ਼ਨ, ਸਾਰੇ ਡਿਪਾਰਟਮੈਂਟਸ ਦੀ ਮੀਟਿੰਗ ਮੈਂ ਕਰ ਚੁੱਕਿਆ, ਟ੍ਰੇਨਿੰਗ ਅਸੀਂ ਕਰ ਚੁੱਕੇ ਹਾਂ ਪੈਰਾਮੈਡਿਕਸ ਦੀ, ਟੀਚਰਸ ਦੀ ਟ੍ਰੇਨਿੰਗ ਆਲਮੋਸਟ ਕੰਪਲੀਟ ਹੈ, ਹੁਣ ਬੱਚਿਆਂ ਦੀ ਟ੍ਰੇਨਿੰਗ ਸ਼ੁਰੂ ਹੈ ਜੀ।
ਤੇ ਇਸ ਤਰ੍ਹਾਂ ਅਸੀਂ ਕਿਸੇ ਵੀ ਜਿਹੜੀ ਮੈਡੀਕਲ ਐਮਰਜੈਂਸੀ ਹੈ, ਉਹ ਕਿਸੇ ਵੀ ਇਵੈਂਚੁਅਲਿਟੀ ਵਾਸਤੇ ਅਸੀਂ ਜਿਹੜੇ ਸਾਰੇ ਕੰਪੋਨੈਂਟਸ ਆ ਹਾਰਟ ਦੇ, ਉਹ ਚਾਹੇ ਪ੍ਰੀਵੈਂਟਿਵ ਹੋਵੇ, ਯੋਗਾ ਹੋਵੇ, ਪ੍ਰਾਇਮਰੀ ਕੇਅਰ ਹੋਵੇ, ਮੁਹੱਲਾ ਕਲੀਨਿਕ ਹੋਣ, ਉਹ ਬਹੁਤ ਅੱਛਾ ਚੱਲ ਰਿਹਾ ਹੈਗਾ। ਸੈਕੰਡਰੀ ਕੇਅਰ ਜਿੱਥੇ ਆਪਾਂ ਖੜੇ ਹੋਏ ਆ ਇਹਦੇ ਵਿੱਚ ਹੋਵੇ, ਜਾਂ ਜਿਹੜੇ ਟਰਸ਼ਰੀ ਕੇਅਰ ਦੇ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਬੋਨ ਮੈਰੋ ਟਰਾਂਸਪਲਾਂਟ ਹੈ, ਲਿਵਰ ਟਰਾਂਸਪਲਾਂਟ ਹੈ, ਉਹ ਵੀ ਸ਼ੁਰੂ ਕਰ ਰਹੇ ਹਾਂ, ਜਾਂ ਜਿਹੜਾ ਹਾਰਟ ਦੀ ਸਰਜਰੀ ਹੈ ਜਾਂ ਬ੍ਰੇਨ ਦੀ ਸਰਜਰੀ ਹੈ। So all at all three levels, ਤਿੰਨੋਂ ਲੈਵਲ ਦੇ ਉੱਤੇ ਅਸੀਂ primary, secondary, tertiary care, state of the art, managed and funded by the government and supported by good Samaritans like Sanjeev Arora ji. ਤੇ ਸਾਡੀ ਜਿਹੜੀ ਟੀਮ ਹੈ, ਅਸੀਂ ਇਹ ਮਿਲ ਕੇ ਕੰਮ ਕਰਦੇ ਹਾਂ।
ਇਹ ਜਿਹੜਾ ਆਈਸੀਯੂ ਬਣਿਆ ਹੈ, ਵੈਸੇ ਤਾਂ ਅਸੀਂ ਸਿਵਲ ਹਸਪੀਟਲ 'ਚ ਸਾਰੀਆਂ ਕਮੀਆਂ ਦੂਰ ਕਰੀ ਜਾਂਦੇ ਹਾਂ। ਸਾਡੇ ਮਾਨਯੋਗ Health Minister ਸਾਹਿਬ ਡਾਕਟਰ ਬਲਬੀਰ, ਇਹ ਬੜੇ ਐਕਟਿਵ ਰਹਿੰਦੇ ਆ ਔਰ ਹਮੇਸ਼ਾ ਸਾਡੀ ਆਪਸ 'ਚ ਗੱਲ ਹੁੰਦੀ ਰਹਿੰਦੀ ਵੀ ਹੁਣ ਅਗਲਾ ਕੀ ਕਰੀਏ। ਇਹਨਾਂ ਦਾ ਇਹ ਸੀ ਕਿ ਆਈਸੀਯੂ ਜਲਦੀ ਤੋਂ ਜਲਦੀ ਚਾਲੂ ਕਰੀਏ, ਇਹਦੇ ਲਈ ਅਲੱਗ ਫੰਡਸ ਦਿੱਤੇ ਗਏ। ਹੁਣ ਆਈਸੀਯੂ ਚਾਲੂ ਹੈ, ਤੁਸੀਂ ਦੇਖਿਆ, ਬਹੁਤ ਵਧੀਆ। ਔਰ ਪੇਸ਼ੈਂਟਸ ਨੂੰ ਜਿਨ੍ਹਾਂ ਨੂੰ ਲਾਈਫ ਸਪੋਰਟ ਦੀ ਲੋੜ ਹੈ, ਉਹਨਾਂ ਦਾ ਵੀ ਇਲਾਜ ਇੱਥੇ ਹੋਏਗਾ, ਕਿਤੇ ਜਾਣ ਦੀ ਲੋੜ ਨਹੀਂ। ਔਰ ਮੈਂ ਸ਼ੁਕਰੀਆ ਅਦਾ ਕਰਦਾ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਦਾ, ਜਿਹੜੇ ਸਾਨੂੰ ਰਾਹ ਦਿਖਾਉਂਦੇ ਆ, ਸਾਡੇ ਮਾਨਯੋਗ ਮੁੱਖ ਮੰਤਰੀ ਜੀ, ਸਾਡੇ Health Minister, ਸਿਹਤ ਮੰਤਰੀ ਡਾਕਟਰ ਬਲਬੀਰ ਜੀ, ਮੁੰਡੀਆਂ ਸਾਹਿਬ ਵੀ ਬੈਠੇ ਆ ਅ, ਖੜੇ ਮਤਲਬ ਨਾਲ। ਇਹਨਾਂ ਦਾ ਵੀ ਦੇਖੋ ਲੁਧਿਆਣੇ ਤੇ ਬੜਾ ਸਪੋਰਟ ਹੈ, ਇੱਕ ਮਿਨਿਸਟਰ ਹੋਣਾ ਹੀ ਬੜਾ, ਇਹ ਵੀ ਟਾਈਮ ਤੋਂ ਟਾਈਮ ਪੁੱਛਦੇ ਰਹਿੰਦੇ। ਔਰ ਸਭ ਤੋਂ ਵੱਧ ਮੈਂ ਪੱਪੀ ਪ੍ਰਾਸ਼ਰ ਜੀ ਦਾ, ਜਿਨ੍ਹਾਂ ਦੀ ਇਹ ਕਨਸਟੀਚੁਐਂਸੀ ਚ ਆਉਂਦਾ ਹੈ, ਇਹ ਵੀ ਮੇਰੇ ਨਾਲ ਗੱਲ ਕਰਦੇ ਰਹਿੰਦੇ ਆ, ਬਾਕੀ ਉੱਪਰ ਵੀ ਕਰਦੇ ਹੋਣਗੇ, ਕਿਉਂਕਿ ਇਹਨਾਂ ਨੇ ਇਲੈਕਸ਼ਨਾਂ ਵੇਲੇ ਵਾਅਦਾ ਕੀਤਾ ਸੀ ਕਿ ਮੈਂ ਸਿਵਲ ਹਸਪੀਟਲ ਦਾ ਰੰਗ ਢੰਗ ਬਦਲੂੰਗਾ ਔਰ ਉਹ ਇਲੈਕਸ਼ਨ ਦਾ ਵਾਅਦਾ ਪੂਰਾ ਹੋ ਰਿਹਾ ਇਹਨਾਂ ਦਾ। ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਦੇ ਇਲਾਕੇ 'ਚ ਬਹੁਤ ਕੁਝ ਹੋ ਰਿਹਾ। ਹਾਂਜੀ।
ਜੀ ਸਰ, ਜਿਵੇਂ ਤੁਸੀਂ ਡਾਕਟਰ ਸਾਹਿਬ ਨੇ ਕਿਹਾ ਵੀ ਡੇਂਗੂ ਦਾ ਵਾ ਇਸ ਵਾਰ, ਤੁਸੀਂ ਫੋਗ ਮਸ਼ੀਨਾਂ ਇਸ ਵਾਰ ਮਈ ਚ ਹੀ ਚਲੋ ਅ, ਮਾਰਚ ਚ ਲਵਾਤੀਆਂ ਸੀਗੀਆਂ ਸਰ, ਕਹਿੰਦੇ ਲੇਟ ਚ ਆ ਗਈਆਂ ਸੀ।
ਇਹ ਡੇਂਗੂ ਦਾ ਇਸ ਤਰ੍ਹਾਂ ਜੀ, ਐਦਾਂ ਹਰ ਸਾਲ ਜੂਨ 'ਚ ਹੁੰਦਾ ਸੀਗਾ।
ਜੀ।
ਐਤਕੀ ਜਦੋਂ ਮੈਂ ਮੀਟਿੰਗ ਲਿੱਤੀ ਕਮਿਸ਼ਨਰ ਸਾਹਿਬ ਨਾਲ, ਉਦੋਂ ਕੁਝ ਕੇਸ ਡੇਂਗੂ ਦੇ ਆ ਚੁੱਕੇ ਸੀ।
ਜੀ।
ਮੈਂ ਕਿਹਾ ਫੋਗਿੰਗ ਨਹੀਂ ਚਾਲੂ ਕੀਤੀ।
ਜੀ।
ਉਹ ਕਹਿੰਦੇ ਸਾਨੂੰ ਸਿਵਲ ਸਰਜਨ ਲੈਟਰ ਲਿਖ ਕੇ ਦੇ ਦੇਣ, ਅਸੀਂ ਕਰ ਦਾਂਗੇ। ਮੈਂ ਸਿਵਲ ਸਰਜਨ ਮੈਡਮ ਨੂੰ ਰਿਕੁਐਸਟ ਕੀਤੀ, ਇਹਨਾਂ ਨੇ ਦਸ ਮਿੰਟ 'ਚ ਲੈਟਰ ਭੇਜਤੀ ਔਰ ਉਸੇ ਵੇਲੇ ਫੋਗਿੰਗ ਚਾਲੂ ਹੋ ਗਈ। ਮੈਂ ਰਿਕੁਐਸਟ ਕਰਦਾ ਆਪਣੇ ਰਕਸ਼ਾ ਸੌਰੀ Health Minister ਸਾਹਿਬ ਨੂੰ ਵੀ ਕਿ ਹੋਰ ਸ਼ਹਿਰਾਂ 'ਚ ਵੀ ਫੋਗਿੰਗ ਜਲਦੀ ਕਰਾ ਦੇਣ, ਉਹਦੇ ਨਾਲ ਵੀ ਡੇਂਗੂ ਦੇ ਕੇਸ ਜਿਹੜੇ ਆ ਘਟਣਗੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।